ਕੋਈ ਭਰਾ, ਕੋਈ ਕਿਤੇ ਵੀ ਅਫਸਰ, ਮੁਲਾਜ਼ਮ, ਸੈਕਟਰੀ, ਬੀਡੀਓ, ਪੰਚਾਇਤ ਅਫਸਰ ਜਾਂ ਕੋਈ ਸਾਡੇ ਚੋਂ ਚੌਧਰੀ ਬਣ ਕੇ 1 ਰੁਪਈਆ ਕਿਸੇ ਨੂੰ ਭੈਣ ਭਰਾਵੋ ਦੇਣ ਦੀ ਲੋੜ ਨਹੀਂ। ਤੁਹਾਡਾ ਜਿਹੜਾ ਹੱਕ ਹੈ, ਉਹਨਾਂ ਹੱਕਾਂ ਦੀ ਖਾਤਰ ਲੜਨਾ, ਦੇਣਾ, ਦਵਾਉਣਾ ਮੇਰਾ ਫਰਜ਼ ਹੈ।
ਹੈਗਾ ਅੱਜ ਜਿਹੜੇ ਕਿੰਨੇ ਚੈੱਕ ਤਕਸੀਮ ਕੀਤੇ ਗਏ ਜਾ ਰਹੇ ਹੈਗੇ ਤੇ ਕਿਸ ਤਰ੍ਹਾਂ ਦਾ ਆਸ਼ਵਾਸਨ ਦਵਾਉਣ ਜਿਹੜੇ ਰਹਿ ਗਏ?
ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ 303 ਮਕਾਨ ਲੰਬੀ ਪਿੰਡ ਦੇ ਅੱਜ ਉਹਨਾਂ ਨੂੰ ਇਸ਼ੂ ਕਰ ਦਿੱਤੇ ਗਏ ਆ। ਉਹਨਾਂ ਦੇ ਪੈਸੇ ਖਾਤਿਆਂ ਵਿੱਚ ਆ ਜਾਣਗੇ। ਗਰੀਬ ਭਰਾ ਲਈ ਬਹੁਤ ਵੱਡੀ ਲੋੜ ਹੁੰਦੀ ਹੈ ਛੱਤ ਦੀ, ਔਰ ਉਹ ਅੱਜ ਜਿਨ੍ਹਾਂ ਘਰਾਂ ਦੀ ਪੂਰੀ ਹੋਈ ਹੈ ਮੈਂ ਉਹਨਾਂ ਨੂੰ ਮੁਬਾਰਕ ਦਿੰਦਾ, ਔਰ ਜਿਹੜੇ ਕੋਈ ਰਹਿ ਗਏ ਉਹਨਾਂ ਨੂੰ ਵੀ ਮੈਂ ਅਫਸਰ ਸਾਹਿਬਾਨਾਂ ਨੂੰ ਕਹਿ ਕੇ ਗਿਆ ਵੀ ਉਹਨਾਂ ਦੀਆਂ ਦਰਖਾਸਤਾਂ ਲੈ ਕੇ ਉਹਨਾਂ ਨੂੰ ਵੀ ਸਿਰੇ ਲਾ ਦਿਓ।
ਕੇਜਰੀਵਾਲ ਸਾਹਿਬ ਨੇ ਕਿਹਾ ਹੈਗਾ ਵੀ 2 ਦਿਨਾਂ ਦੇ ਵਿੱਚ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇਵਾਂਗਾ, ਮੁੱਖ ਮੰਤਰੀ ਤੋਂ।
ਕਿਉਂਕਿ ਉਹ ਬਾਰ-ਬਾਰ ਅੜਿੱਕੇ ਲਾਏ ਜਾਂਦੇ ਆ ਜਦੋਂ ਐ ਨਹੀਂ ਕਰਨਾ, ਐ ਨਹੀਂ ਕਰਨਾ, ਉਹ ਸਮਝਦੇ ਆ ਵੀ ਫਿਰ ਸਰਕਾਰ ਦਾ ਕੰਮ ਤਾਂ ਚਲਾਉਣਾ ਹੈ, ਕਿਸੇ ਨੂੰ ਵੀ ਦੇ ਸਕਦੇ।
ਦੂਜੇ ਪਾਸੇ ਇਹ ਵੀ ਕਹਿ ਰਹੇ ਹੈਗੇ ਆ ਵੀ ਕੇਂਦਰ ਸਰਕਾਰ ਜਿਹੜਾ ਦਿੱਲੀ ਦੇ ਜਿਹੜਾ ਹੈਗਾ ਇਲੈਕਸ਼ਨ ਕਰਾ ਰਹੀ ਹੈਗੀ, ਉਹ ਪਹਿਲਾਂ ਕਰਾ ਕੇ ਦੇਖ ਲਈ।
ਉਹ ਦਿੱਲੀ ਵਾਲਿਆਂ ਦੀ ਮਰਜ਼ੀ ਹੈ, ਪਰ ਅਸੀਂ ਤਿਆਰ ਹਾਂ।